ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਕਲੀਨਿਕ ਤੇ ਚੋਰਾਂ ਨੇ ਹੱਥ ਸਾਫ਼ ਕਰ ਦਿੱਤਾ ਹੈ। ਜੀ ਹਾਂ, ਪੁਤਲੀਘਰ ਸਥਿਤ ਕਲੀਨਿਕ ਦੇ AC ਦੀਆਂ ਕਾਪਰ ਤਾਰਾਂ ਚੋਰੀਆਂ ਕਰ ਦਿੱਤੀਆਂ ਨੇ। ਹਜੇ ਤਾਂ ਇਹਨਾਂ mohalla clinic ਖੁੱਲੇ ਨੂੰ ਹਜੇ 15 ਦਿਨ ਵੀ ਨਹੀਂ ਹੋਏ ਤਾਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। 15 ਅਗਸਤ ਨੂੰ ਇਹ ਕਲੀਨਿਕ ਸ਼ੁਰੂ ਹੋਏ ਸਨ ਤੇ 16 ਦੀ ਰਾਤ ਨੂੰ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। 5 ਦਿਨ ਬੀਤਣ ਦੇ ਬਾਵਜੂਦ ਨਾ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਤੇ ਨਾ ਹੀ ਅਧਿਕਾਰੀਆਂ ਨੇ ਕੋਈ ਮੁਰੰਮਤ ਕਰਵਾਈ ਹੈ। ਆਮ ਆਦਮੀ ਕਲੀਨਿਕ ਦੇ ਵਿੱਚ ਡਾਕਟਰ ਤੇ ਮਰੀਜ਼ ਗਰਮੀ ਦੇ ਵਿੱਚ ਬੈਠਣ ਨੂੰ ਮਜਬੂਰ ਹੋ ਰਹੇ ਨੇ। ਇਹ ਹੈ ਜ਼ਮੀਨੀ ਹਕੀਕਤ ਆਮ ਆਦਮੀ ਕਲੀਨਿਕਸ ਦੀ, mohalla clinics ਦੀ ਇਹ ਹਕੀਕਤ ਹੈ ਜੋ ਤੁਹਾਡੇ ਤੱਕ ਪਹੁੰਚਾ ਰਹੇ ਹਾਂ। 15 ਅਗਸਤ ਨੂੰ ਇਹਨਾਂ ਸਭ ਆਮ ਆਦਮੀ ਕਲੀਨਿਕਸ ਦਾ ਉਦਘਾਟਨ ਕੀਤਾ ਜਾਂਦਾ ਹੈ, 16 ਤਰੀਕ ਨੂੰ ਚੋਰੀ ਹੋ ਜਾਂਦੀ ਹੈ ਤੇ 5 ਦਿਨ ਬੀਤ ਜਾਣ ਦੇ ਬਾਵਜੂਦ ਵੀ ਅਜੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਹਸਪਤਾਲ ਦੇ ਵਿੱਚ, ਇਸ mohalla clinic ਦੇ ਵਿੱਚ ਜਿਹੜੇ ਮਰੀਜ਼ ਇਲਾਜ ਕਰਵਾਉਣ ਦੇ ਲਈ ਆਏ ਨੇ, ਉਹਨਾਂ ਦਾ ਹਾਲ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਹੈ, ਗਰਮੀ ਦੇ ਵਿੱਚ ਬੈਠਣ ਨੂੰ ਮਜਬੂਰ ਨੇ। ਪੁਤਲੀਘਰ ਸਥਿਤ ਕਲੀਨਿਕ ਦੇ AC ਦੀਆਂ ਕਾਪਰ ਦੀਆਂ ਤਾਰਾਂ ਚੋਰੀ ਕਰ ਦਿੱਤੀਆਂ ਗਈਆਂ। 5 ਦਿਨ ਬੀਤ ਜਾਣ ਦੇ ਬਾਵਜੂਦ ਨਾ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਤੇ ਦੂਸਰੇ ਪਾਸੇ ਅਧਿਕਾਰੀਆਂ ਨੇ ਇਸ ਦੀ ਮੁਰੰਮਤ ਕਰਵਾਉਣਾ ਵੀ ਜ਼ਰੂਰੀ ਨਹੀਂ ਸਮਝਿਆ। ਆਮ ਆਦਮੀ ਕਲੀਨਿਕ ਦੇ ਵਿੱਚ ਡਾਕਟਰ ਤੇ ਮਰੀਜ਼ ਗਰਮੀ ਦੇ ਵਿੱਚ ਬੈਠਣ ਨੂੰ ਮਜਬੂਰ ਹੋ ਰਹੇ ਨੇ। ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਅੰਮ੍ਰਿਤਸਰ ਦੀਆਂ ਤਸਵੀਰਾਂ ਨੇ।
ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਦੇ ਪੁਤਲੀਘਰ ਸਥਿਤ ਆਮ ਆਦਮੀ ਕਲੀਨਿਕ, ਜਿੱਥੇ ਬੜੀ ਹੈਰਾਨੀ ਦੀ ਗੱਲ ਹੈ, ਉਹ mohalla clinic ਜਿਸ ਦੀ ਸ਼ੁਰੂਆਤ 15 ਅਗਸਤ ਨੂੰ ਕੀਤੀ ਗਈ ਸੀ, ਸਿਰਫ 4 ਦਿਨ ਜਿਹੜੇ ਹੈ ਹੋਏ ਨੇ, ਪਰ ਅੱਜ ਇੱਥੇ ਇੱਕ ਚੋਰੀ ਦੀ ਵਾਰਦਾਤ ਜਿਹੜੀ ਵਾਪਰੀ ਹੈ। mohalla clinic ਦੇ ਵਿੱਚੋਂ ਏਅਰ ਕੰਡੀਸ਼ਨ ਇਸ ਵੇਲੇ ਕੰਮ ਨਹੀਂ ਕਰ ਰਿਹਾ। ਉਸ ਦਾ ਕਾਰਨ ਇਹ ਹੈ ਕਿ ਇੱਥੇ ਏਅਰ ਕੰਡੀਸ਼ਨ ਦੀ ਜਿਹੜੀਆਂ ਤਾਰਾਂ ਨੇ, ਜਿਹੜੀਆਂ ਪਾਈਪਸ ਨੇ, ਉਹ ਉਤਾਰ ਲਈਆਂ ਗਈਆਂ। ਭਾਜੀ, ਕੀ ਨਾਮ ਹੈ ਤੁਹਾਡਾ, ਇੱਥੇ ਕੀ ਤੁਹਾਡੀ ਜੌਬ ਪੋਸਟ ਹੈ ਜੀ?
ਹਾਂਜੀ, ਮੇਰਾ ਨਾਮ ਜਸਪ੍ਰੀਤ ਸਿੰਘ ਹੈ, ਮੇਰੀ ਪੋਸਟ ਫਾਰਮਾਸਿਸਟ ਸੀ।
ਜਸਪ੍ਰੀਤ ਜੀ, ਕੀ ਘਟਨਾ ਵਾਪਰੀ ਹੈ, ਕਦੋਂ ਇਹ ਚੋਰੀ ਦਾ ਤੁਹਾਨੂੰ ਪਤਾ ਲੱਗਿਆ?
ਇਹ ਜਦੋਂ 17 18 ਦੀ ਰਾਤ ਨੂੰ ਇਹ ਘਟਨਾ ਵਾਪਰੀ ਜੇ, ਜਦੋਂ ਆਪਾਂ 17 18 17 ਤਰੀਕ ਨੂੰ ਮਾਰਨਿੰਗ ਟਾਈਮ ਤੇ ਆਏ ਅਸੀਂ ਤੇ ਅਸੀਂ ਦੇਖਿਆ ਵੀ ਆਪਣਾ AC ਨਹੀਂ ਚੱਲ ਰਿਹਾ ਸੀ।
15 ਨੂੰ ਆਰੰਭਤਾ ਹੋਈ ਸੀ, ਸ਼ੁਰੂਆਤ ਹੋਈ ਸੀ, ਉਦਘਾਟਨ ਕੀਤਾ ਗਿਆ ਸੀ ਪੂਰੇ ਪੰਜਾਬ ਦੇ ਵਿੱਚ ਬੜੇ ਸ਼ੋਰਾਂ ਨਾਲ, ਤੇ ਸਿਰਫ ਇੱਕ ਦਿਨ ਬਾਅਦ, ਯਾਨੀ ਕਿ 17 ਨੂੰ ਸਵੇਰੇ ਤੁਹਾਨੂੰ 16 ਰਾਤ ਨੂੰ ਚੋਰੀ ਵੀ ਹੋ ਗਈ।
ਹਾਂਜੀ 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 17 ਨੂੰ, ਹਾਂਜੀ ਹਾਂਜੀ, ਇਹੀ ਦੁਰਘਟਨਾ ਇਸ ਤਰ੍ਹਾਂ ਹੀ ਵਾਪਰੀ ਹੈ। ਜਦੋਂ ਆਪਾਂ 17 ਤਰੀਕ ਨੂੰ ਅਸੀਂ ਆਏ ਹਾਂ ਸਵੇਰੇ, ਆਪਾਂ ਮਾਰਨਿੰਗ ਟਾਈਮ ਦੀ ਡਿਊਟੀ ਤੇ ਪਹੁੰਚੇ, ਆਪਣੇ ਤਿੰਨੋਂ staff, doctor, pharmacist and clinic assistant ਮੌਕੇ ਤੇ ਪਹੁੰਚੇ ਹਾਂ ਤੇ ਦੇਖਿਆ ਵੀ AC ਜਿਹੜਾ ਔਨ ਕੀਤਾ ਉਹ ਚੱਲ ਨਹੀਂ ਰਿਹਾ ਸੀ। ਅਸੀਂ ਦੇਖਿਆ ਸ਼ਾਇਦ ਕੋਈ ਬਾਹਰ ਸ਼ਾਇਦ ਦੇਖਦੇ ਕੋਈ ਪ੍ਰੋਬਲਮ ਨਾ ਆਈ ਹੋਵੇ। ਜਦੋਂ ਆਪਾਂ ਦੇਖਿਆ ਵੀ ਇੱਥੇ ਵਾਇਰਸ ਵਗੈਰਾ ਸਾਰੀਆਂ ਲੱਥੀਆਂ ਪਈਆਂ ਸੀ ਤੇ ਫਿਰ ਅਸੀਂ ਕੰਪਲੇਂਟ ਲਿਖਾਈ ਆਪਣੇ ਨੀਅਰ ਅਬਾਊਟ ਪੁਲਿਸ ਸਟੇਸ਼ਨ ਤੇ ਐਂਡ ਸਿਵਲ ਸਰਜਨ ਨੂੰ। ਆਪਣਾ ਡਾਕਟਰ ਸਾਹਿਬ ਨੇ ਇੱਕ ਲੈਟਰ ਲਿਖ ਕੇ ਦਿੱਤੀ ਵੀ ਇਹਨਾਂ ਦਾ ਜਲਦੀ ਤੋਂ ਜਲਦੀ ਇਹਨਾਂ ਦਾ ਹੱਲ ਕੀਤਾ ਜਾਵੇ, ਜਿਹੜੇ ਉਹ ਜਿਨ੍ਹਾਂ ਨੇ ਵੀ ਚੋਰੀ ਕੀਤੀ ਹੈ ਉਹ ਪੁਲਿਸ ਜਿਹੜੀ ਉਹਨਾਂ 'ਤੇ ਕਾਰਵਾਈ ਕਰੇ।
17 ਤਰੀਕ ਨੂੰ ਸੀ ਕੰਪਲੇਂਟ ਕੀਤੀ, ਆਪਣੇ ਹਾਇਰ ਅਥਾਰਟੀਜ਼ ਨੂੰ ਵੀ ਇਨਫੋਰਮ ਕੀਤਾ, ਤੇ ਕੀ ਉਸ ਤੋਂ ਬਾਅਦ ਕਾਰਵਾਈ ਕੀਤੀ ਗਈ?
ਹਾਂਜੀ, ਉਸ ਤੋਂ ਬਾਅਦ ਉਹਨਾਂ ਤੇ ਕਿਹਾ ਹੈ ਕਿ ਅਸੀਂ ਕੁਛ ਕਰਦੇ ਪਏ ਹਾਂ ਹੱਲ ਇਹਨਾਂ ਦਾ, ਪਰ ਅੱਜ 2 ਦਿਨ ਹੋ ਗਏ ਆਪਾਂ ਨੂੰ, ਅੱਜ 3 ਦਿਨ ਹੀ ਲਗਾਤਾਰ ਹੋ ਗਏ ਨੇ।
ਪੰਜਵਾਂ ਦਿਨ ਆ ਜੀ, 22 ਤਰੀਕ ਹੋ ਗਈ ਹੈ।
ਹਾਂਜੀ, ਤੇ ਪੇਸ਼ੈਂਟ ਜਿਹੜੇ ਨੇ ਉਹ ਕਾਫੀ ਮੁਸ਼ਕਿਲਾਂ ਦੇ ਨਾਲ ਜੂਝ ਰਹੇ ਆ। ਅਸੀਂ ਵੀ ਸਟਾਫ ਵੀ ਤਿੰਨੋਂ ਕਾਫੀ ਮੁਸ਼ਕਿਲ 'ਚ ਆ।
ਗਰਮੀ ਬਹੁਤ ਆ, AC ਲੱਗੇ ਹੋਏ ਆ ਪਰ ਚੱਲ ਨਹੀਂ ਰਹੇ। ਹਾਂਜੀ, ਬੇਟਾ ਛੋਟਾ ਆਇਆ ਸੀਗਾ ਨਾਲ, ਉਹ ਬੋਲ ਰਿਹਾ ਸੀ ਬਹੁਤ ਗਰਮੀ ਮੰਮਾ। ਹਾਂਜੀ।
ਕੀ ਮੰਗ ਕਰੋਗੇ?
ਬਸ AC ਜੇ ਲੱਗੇ ਹੋਏ ਤੇ ਚੱਲਣੇ ਚਾਹੀਦੇ ਆ।
15 ਨੂੰ ਉਦਘਾਟਨ ਹੁੰਦਾ, ਸਿਰਫ ਇੱਕ ਦਿਨ ਬਾਅਦ ਹੀ ਚੋਰੀ ਹੋ ਜਾਂਦੀ ਹੈ।
ਸਰ, ਇਹ ਤਾਂ ਪੁਲਿਸ ਕਰਮੀਆਂ ਦੀ ਤਾਂ ਦੂਜੀ ਸਿਕਿਉਰਿਟੀ ਦੀ ਜ਼ਿੰਮੇਵਾਰੀ, ਸਾਡਾ ਕੰਮ ਮਰੀਜ਼ਾਂ ਨੂੰ ਦੇਖਣਾ ਸਰ।
ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ, 5 ਦਿਨ ਬੀਤ ਗਏ।
ਪੁਲਿਸ ਨੇ ਨੋਟ ਕਰ ਲਈ ਸਰ, ਅਤੇ ਮੈਂ ਆਪਣੇ ਹਾਈ ਅਥਾਰਟੀ ਨੂੰ ਇਨਫੋਰਮ ਕਰਤਾ ਵਾ, ਛੇਤੀ ਤੋਂ ਛੇਤੀ ਇਹ AC ਚੱਲਣ ਲੱਗ ਪੈਣਗੇ।
ਤੋ ਕਹਿ ਸਕਦੇ ਹਾਂ ਕਿ ਪਿੰਡ ਵਸਿਆ ਨਹੀਂ ਤੇ ਚੋਰ ਜਿਹੜਾ ਉਹ ਪਹਿਲਾਂ ਹੀ ਪਹੁੰਚ ਗਏ। ਚੋਰ ਪਹਿਲਾਂ ਤੋਂ ਹੀ ਤਿਆਰੀ ਕਰਕੇ ਬੈਠੇ ਸੀ ਕਿ ਕਦੋਂ ਉਦਘਾਟਨ ਹੋਵੇ ਤੇ ਕਦੋਂ ਚੋਰੀ ਕਰੀਏ। ਤੇ ਅਜਿਹੇ 'ਚ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦੇ ਸਵਾਲੀਆ ਨਿਸ਼ਾਨ ਲੱਗਣਾ ਸੁਭਾਵਿਕ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.